ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਓ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ SukhbirSinghBadal ਆਪਣੇ ਕੋਲ ਪਹੁੰਚੇ ਨੇ। ਆਓ ਉਹਨਾਂ ਦੇ ਆਪਾਂ ਵਿਚਾਰ ਸੁਣੀਏ, ਇੱਕ ਇੱਕ ਸ਼ਬਦ ਉਹਨਾਂ ਦਾ ਸੁਣਨ ਵਾਲਾ ਹੈ। ਤੇ ਆਓ ਜੈਕਾਰਾ ਛੱਡਾਂਗਾ, ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪ ਜੀ ਦੇ ਰੂਬਰੂ ਹੋਣਗੇ। ਬੋਲੇ ਸੋ ਨਿਹਾਲ। ShiromaniAkaliDal, ShiromaniAkaliDal, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ।
ਜਾਂ ਥੱਲੇ ਬੈਠੋ ਜਾਂ ਦੇਖਦੇ ਲੋਕਾਂ ਨੂੰ। ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। zira ਹਲਕਾ, ਜਿਵੇਂ ਸੇਖੋਂ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਆਹ akalidal ਦਾ ਹੈੱਡਕੁਆਟਰ ਹੁੰਦਾ ਸੀ। zira ਤੇ ਧਰਮਕੋਟ, ਮੈਨੂੰ ਯਾਦ ਹੈ ਜਦੋਂ ਸਰਦਾਰ ਜ਼ੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ ਪਾਰਲੀਮੈਂਟ ਦਾ, ਅਬੋਹਰ ਸਾਈਡ ਤੋਂ ਹਾਰਦੇ ਆਉਂਦੇ ਤੇ ਜਦੋਂ zira ਧਰਮਕੋਟ ਪਹੁੰਚਦੇ 30-30, 35-35 ਹਜ਼ਾਰ ਦੀ ਛੱਲ ਲੱਗਦੀ ਸੀ ਉਦੋਂ। ਇਕੱਠੇ ਹੀ ਦੋਨੋਂ ਹਲਕਿਆਂ 60-70 ਹਜ਼ਾਰ ਦੀ ਲੀਡ ਕਰਕੇ ਉਹ ਲਗਾਤਾਰ ਜਿੱਤਦੇ ਰਹੇ ਆ। ਸਾਨੂੰ ਮਾਣ ਹੈ ਇਸ ਹਲਕੇ ਤੇ। ਅੱਜ ਦਾ ਤੁਹਾਡਾ ਇਕੱਠ ਦੇਖ ਕੇ ਮੈਂ ਵਧਾਈ ਦੇਣਾ ਚਾਹੁੰਦਾ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ। ਤੇ ਮੈਂ ਦੱਸਣਾ ਚਾਹੁੰਦਾ, punjab ਵਿੱਚ, punjab ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ। ਝਾੜੂ ਵਾਲੇ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ, ਡਰਾਮੇ ਕਰਕੇ ਸਰਕਾਰਾਂ ਬਣਾ ਲਈਆਂ।
ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜ਼ਰੂਰ ਕਿ punjab ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ, ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ, ਕਣਕ ਲਾ ਦਿੱਤੀ, ਕਿਹੜੀ ਪਾਰਟੀ ਨੇ ਜੋ ਅੱਜ punjab ਹੈ ਉਸ punjab ਨੂੰ ਬਣਾਇਆ ਹੈ। ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ, ਪਰ ਉਹ ਕੱਲੀਆਂ ਸਰਕਾਰਾਂ ਸੀ। ਜੇ ਕੰਮ ਹੋਇਆ ਹੈ, ਜੇ ਤੁਹਾਡੀ ਸੇਵਾ ਹੋਈ ਹੈ, ਤੁਹਾਡੀ ਬਾਂਹ ਫੜੀ ਗਈ ਹੈ, punjab ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ, ਤੇ ਕੱਲੀ ਇੱਕੋ ਇੱਕ ਸ਼੍ਰੋਮਣੀ akalidal ਨੇ। ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਹੱਥ ਖੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ? ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ? ਸਾਰਿਆਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ। ਦਿੱਤੇ ਕਿਹਨੇ ਹੈ? akalidal ਤੇ ਬਾਦਲ ਸਾਹਿਬ ਨੇ। ਉਹਦੇ 'ਚ ਮੁਫਤ ਬਿਜਲੀ ਪਾਈ ਕਿਹਨੇ ਹੈ? ਬਾਦਲ ਸਾਹਿਬ ਨੇ। ਇਹਦਾ ਮਤਲਬ ਦੇਖੋ, ਲੱਖ ਡੇਢ ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ। ਆਹ ਮੰਡੀਆਂ ਪੂਰੇ punjab 'ਚ ਬਣਾਉਣ ਵਾਲਾ ਬਾਪੂ ਬਾਦਲ, ਆਹ ਲਿੰਕ ਰੋਡਾਂ ਬਣਾਉਣ ਵਾਲਾ ਬਾਪੂ ਬਾਦਲ, ਆਹ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਬਾਦਲ, ਸ਼ਗਨ ਸਕੀਮ, ਪੈਨਸ਼ਨ, ਐਸਸੀ ਭਾਈਚਾਰੇ ਨੂੰ ਧਰਮਸ਼ਾਲਾ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣਾ, ਸਾਰਾ ਕੁਛ ਹੀ akalidal ਦੇ ਵੱਡੇ ਬਾਦਲ ਸਾਹਿਬ ਕਰਦੇ ਸੀ। ਉਹ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ। ਉਹਨਾਂ 'ਚ ਦਿਲ 'ਚ ਦਰਦ ਸੀ। ਉਹ 24 ਘੰਟੇ ਉਹਨਾਂ ਦਾ ਮਨ 'ਚ ਇੱਕੋ ਹੀ ਗੱਲ ਸੀ, ਸੇਵਾ। ਮੈਂ punjab ਨੂੰ ਆਹ ਕਰਕੇ ਦੇਣਾ, ਮੈਂ punjab ਨੂੰ ਆਹ ਕਰਕੇ ਦੇਣਾ। ਮੁੱਖ ਮੰਤਰੀ ਭਾਵੇਂ ਸਾਰਾ ਟਾਈਮ ਦੇਖ ਲਓ, 20 ਸਾਲ ਰਹੇ ਹੈ, 20 ਸਾਲਾਂ 'ਚ ਹੀ ਨਕਸ਼ਾ ਬਦਲ ਦਿੱਤਾ। ਜਿੰਨੀਆਂ ਵੀ ਨਹਿਰਾਂ ਤੇ ਕੱਸੀਆਂ punjab ਦੇਖਦੇ ਹੋ, ਸੇਖੋਂ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ, ਤੇ ਬਾਦਲ ਸਾਹਿਬ ਪੈਸੇ ਦਿੰਦੇ ਸੀ, ਸੇਖੋਂ ਸਾਹਿਬ ਮਿੰਟ 'ਚ ਲੱਗ ਜਾਂਦੇ ਸੀ। ਫਰਕ ਹੈ, ਸੋਚ ਦਾ ਫਰਕ ਹੈ। ਕਿਉਂ ਫਰਕ ਕਿਉਂ ਹੈ? ਅਸੀਂ ਤੁਹਾਡੇ ਹਾਂ। akalidal ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆਹ ਝਾੜੂ ਵਾਲੇ ਦਿੱਲੀਓਂ ਆਉਂਦੇ ਆ, ਉਹਨਾਂ ਨੂੰ ਲਗਾਇਆ ਤੁਹਾਡੇ ਨਾਲ? ਕੇਜਰੀਵਾਲ ਨੂੰ ਦਰਦ ਹੈ ਤੁਹਾਡੇ ਪ੍ਰਤੀ?
ਆ ਕਾਂਗਰਸੀਆਂ ਨੂੰ ਦਰਦ ਹੈ। ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ 'ਚ, ਬਹਿਸ ਚੱਲ ਪਈ ਸਾਡੇ, ਜਿਵੇਂ ਇਹਨਾਂ ਦੀ ਆਦਤ ਹੈ ਝੂਠ ਬੋਲਣ ਦੀ। ਮੈਂ ਕਿਹਾ ਸਾਰਾ ਹੀ ਬਹਿਸ ਬੰਦ ਕਰ ਦਿਓ, ਆਪਾਂ ਮੈਨੂੰ ਇੰਨਾ ਹੀ ਜਵਾਬ ਦੇ ਦਿਓ, ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ, ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ, ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ। ਆ ਸਾਰੇ ਬੈਠੇ ਸੀ, ਤੁਸੀਂ ਸੁਣਿਆ ਹੋਣਾ ਆ ਬੀਬੀ ਭੱਠਲ ਸੀ, ਸਾਰੇ ਕਾਂਗਰਸੀ ਦੇ ਲੀਡਰ ਸੀ, ਮੰਤਰੀ ਰਹੇ ਸਾਰੇ, ਲਾਲ ਸਿੰਘ ਵਗੈਰਾ। ਪੰਜ ਨਹੀਂ ਗਿਣਾ ਸਕੇ। ਮੈਂ ਉਹਨਾਂ ਕਿਹਾ ਚਾਰ ਦੱਸ ਦਿਓ, ਨਹੀਂ ਗਿਣਾ ਸਕੇ। ਤਿੰਨ ਦੱਸ ਦਿਓ, ਅਖੀਰ 'ਚ ਮੈਂ ਕਿਹਾ ਇੱਕ ਹੀ ਦੱਸ ਦਿਓ। ਤੇ ਚੰਨੀ ਕੀ ਕਹਿੰਦਾ ਸੀ? ਪੈਚ ਵਰਕ ਲਾਏ ਐ। ਤੇ ਝਾੜੂ ਵਾਲਿਆਂ ਤੇ ਉਹ ਵੀ ਨਹੀਂ ਲਾਏ, ਇੰਨੇ ਟੋਏ ਐ, ਮੈਨੂੰ ਡਰ ਲੱਗਦਾ ਹੈ। ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ 10 ਸਾਲ ਹੋ ਗਏ, ਦਿਲ ਤੇ ਹੱਥ ਰੱਖ ਕੇ ਦੱਸੋ ਯਾਰ, ਪਿਛਲੇ 10 ਸਾਲ 'ਚ ਕੋਈ ਕੰਮ ਹੋਇਆ? ਫਿਰ ਆਪਾਂ ਗਲਤੀ ਐਡੀ ਕਿਉਂ ਕਰ ਗਏ? ਅਸੀਂ ਹੱਥ ਜੋੜਦੇ ਸੀ ਉਦੋਂ, ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਆ, ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਜਾਂ ਬੇਅਦਬੀ akalidal ਕਰੂਗਾ? akalidal ਦੀ ਲੀਡਰਸ਼ਿਪ ਕਰੂਗੀ? ShiromaniAkaliDal ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ShiromaniAkaliDal ਦੇ ਕਿਸੇ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ akalidal ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ 2015 'ਚ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਪੰਡ ਵੀ, ਸਾਰੇ ਸੜਕਾਂ ਤੇ ਬਹਿ ਗਏ। ਕਹਿੰਦੇ punjab ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਹੈ ਸੀਬੀਆਈ ਤੋਂ। ਤੁਹਾਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ। ਸਾਨੂੰ ਮਜਬੂਰਨ ਸੀਬੀਆਈ ਨੂੰ ਦੇਣੀ ਪਈ ਤੇ ਅੱਜ ਤੱਕ ਉਹ ਜਾਂਚ ਰੁਲ ਰਹੀ ਹੈ। ਦੋ ਕੇਸ, ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇੱਕ ਤਾਂ ਮਲਕੇ ਦਾ moga ਜ਼ਿਲ੍ਹੇ ਸੀ, ਇੱਕ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਮਲੇਰਕੋਟਲੇ ਕਿਹਨੂੰ ਫੜਿਆ? ਆਮ ਆਦਮੀ ਪਾਰਟੀ ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹ ਆਇਆ ਇੱਥੇ ਬੇਅਦਬੀ ਕਰਨ, ਉਹਨੂੰ ਫੜ ਲਿਆ ਅਸੀਂ।
ਸਰਕਾਰ ਇਹਨਾਂ ਦੀ ਆ ਗਈ। ਤੁਸੀਂ ਦੇਖੋ ਕਿੰਨੀ ਸ਼ਾਤਰ ਹੈ, ਕਿੰਨੇ ਚਲਾਕ ਹੈ ਝਾੜੂ ਵਾਲੇ। ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ, ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰਕੋਟਲੇ ਸੈਸ਼ਨ ਕੋਰਟ 'ਚ? ਅੱਜ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਜਿਹੜਾ ਬੰਦਾ ਖਜ਼ਾਨਾ ਮੰਤਰੀ, ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ। ਹਰਪਾਲ ਚੀਮਾ ਤੇ ਹਰਜੋਤ ਬੈਂਸ ਦੋਨੋਂ ਵਕੀਲ। ਆ ਕੇਸ ਹੁਣੀ ਖਤਮ ਹੋਇਆ ਆ 7 ਮਹੀਨੇ ਪਹਿਲੇ ਦਸੰਬਰ 'ਚ। ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਜੇ ਇਹਨੂੰ ਸਜ਼ਾ ਹੋ ਗਈ, ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ। ਕਿਉਂ ਭੇਜਿਆ ਤਾਂ ਉਹਨੇ, ਐਮਐਲਏ ਕੀ ਇੱਥੇ ਚਾਰ ਪਾਉਣਾ ਹੋਊਗਾ। ਫਿਰ ਇਹਨਾਂ ਨੇ, ਕੇਜਰੀਵਾਲ ਨੇ ਆ 1 ਦਸੰਬਰ 2024, ਮਤਲਬ ਤਕਰੀਬਨ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਉਹਨੂੰ, ਨਰੇਸ਼ ਯਾਦਵ ਉਹ ਐਮਐਲਏ ਹੈ, ਉਹਨੂੰ ਸਜ਼ਾ ਦੇ ਦਿੱਤੀ। ਤੇ ਸਜ਼ਾ ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨੂੰ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਹੈ। ਇਹਨਾਂ ਨੇ ਕੀ ਕੀਤਾ? ਕੇਜਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ, ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ, ਉਹ ਬੰਦੇ ਤੋਂ ਕੇਸ ਵਾਪਸ ਕਰਾਓ। ਤੁਸੀਂ ਦੇਖੋ, ਕੇਸ ਬਹਿਸ ਹੋ ਗਈ, ਖਤਮ ਹੋ ਗਿਆ, ਇੱਕ ਮਹੀਨਾ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ। ਉਸ ਬੰਦੇ ਨੂੰ ਡਰਾ ਕੇ ਉਹ ਤੋਂ ਦਰਖਾਸਤ ਦਵਾਤੀ ਕਿ ਜੀ ਮੈਂ ਕਿ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹੁੰਦਾ ਹੈ ਬੇਅਦਬੀ ਵਾਲੀ। ਪਰ ਜੱਜ ਬੜਾ ਦਲੇਰ ਸੀ, ਕਹਿੰਦਾ ਜੋ ਮਰਜ਼ੀ ਕਰ ਲਓ, ਮੈਂ ਤਾਂ ਨਹੀਂ ਕਰਦਾ ਹੁਣ ਵਾਪਸ। ਉਹਨੇ ਆਪਣੇ ਫੈਸਲੇ 'ਚ ਲਿਖਿਆ ਕਿ ਪੰਜਾਬ ਸਰਕਾਰ ਦੇ ਡੀਸੀ ਨੇ ਦਰਖਾਸਤ ਦਿੱਤੀ ਹੈ, ਡੀਏ ਨੂੰ ਲਿਖ ਕੇ ਦਿੱਤਾ ਹੈ ਕਿ ਆ ਕੇਸ ਵਾਪਸ ਕੀਤਾ ਜਾਏ, ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜੱਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਨੂੰ ਸਜ਼ਾ ਦਿੰਦਾ, ਕਿਉਂਕਿ ਇੱਡੇ ਸਬੂਤ ਹੈ। ਆ ਝਾੜੂ ਵਾਲੇ ਡਰਦੇ ਸੀ। ਨਰੇਸ਼ ਯਾਦਵ ਨੇ ਕਿਹਾ ਮੈਂ ਹੁਣ ਦੱਸ ਦੂੰਗਾ ਮੈਨੂੰ ਭੇਜਣਾ ਕੌਣ ਸੀ। ਆ ਝਾੜੂ ਵਾਲਾ ਕੇਜਰੀਵਾਲ, punjab 'ਚ ਝਾੜੂ ਵਾਲੇ ਆਏ 2014 'ਚ ਤੇ ਹੁਣ ਲਗਾਤਾਰ ਦੇਖੋ ਬੇਅਦਬੀਆਂ ਨਹੀਂ ਜਦੋਂ ਦੇ ਸ਼ੁਰੂ ਹੋਈ, ਪਤਾ ਨਹੀਂ ਕਿੱਥੋਂ ਬੰਦੇ ਇਹਨਾਂ ਦੇ ਆਉਂਦੇ ਆ। ਹੁਣ ਵੀ punjab ਸਰਕਾਰ ਕੋਈ ਤੁਸੀਂ ਚਲਾ ਰਹੇ ਹੋ, ਆਪਣੀ ਸਰਕਾਰ ਹੈ। ਕੇਜਰੀਵਾਲ ਮੁੱਖ ਮੰਤਰੀ ਹੈ, ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸਿਸੋਡੀਆ ਤੇ ਜੈਨ ਦੋ ਮੰਤਰੀ ਉਹਨਾਂ ਦੇ ਸੀ, ਉਹਨਾਂ ਨੂੰ ਇੱਥੇ ਕੋਠੀ ਲੈ ਦਿੱਤੀ ਚੀਫ ਮਿਨਿਸਟਰ ਦੇ ਘਰ ਦੇ ਨਾਲ। ਚਾਰ ਮਹਿਕਮੇ ਸਿਸੋਡੀਆ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ। ਉਹ ਮੀਟਿੰਗਾਂ ਲੈਂਦੇ ਹੈ, ਉਹ ਫੈਸਲੇ ਕਰਦੇ ਹੈ ਤੇ ਹਰ ਮਿਨਿਸਟਰ ਦੇ ਨਾਲ ਇੱਕ ਬੰਦਾ ਦਿੱਲੀੋਂ ਆ ਗਿਆ, ਉਹ ਫੈਸਲੇ ਕਰਦੇ ਆ। ਯਾਰ ਆਪਣਾ ਇੰਨੇ ਕੀ ਇਹੋ ਜਿਹੀ ਹਾਲਤ ਬਣ ਗਈ ਆਪਣੀ ਸਰਕਾਰ। ਆਪਾਂ ਆਪਣੇ punjab 'ਚ ਆਪਣੀ ਸਰਕਾਰ ਹੀ ਨਹੀਂ ਹੈ, ਲੋਕਾਂ ਦੀ ਸਰਕਾਰ ਨਹੀਂ ਹੈ। ਫੈਸਲੇ ਕੀ ਕਰਦੇ ਆ? ਪੈਸਾ ਇਕੱਠਾ ਕਰਨਾ। ਹੁਣ ਇਹਨਾਂ ਨੂੰ ਪਤਾ ਹੈ ਹੁਣ ਇਹਨਾਂ ਨੂੰ ਪਤਾ ਹੈ ਕਿ 1.5 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪੈਣੀ, ਕਹਿੰਦੇ ਪੈਸੇ ਇਕੱਠੇ ਕਰ ਲਓ, ਲੁੱਟਣ ਲੱਗ ਜਾਓ। ਹੁਣ ਇਹ ਨਵਾਂ ਪੰਗਾ ਸ਼ੁਰੂ ਕਰਤਾ, 40,000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ। ਯਾਰ, ਕਿਸ ਵਾਸਤੇ ਲੈਣੀ ਹੈ 40,000 ਏਕੜ? ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰ ਦਿਓ, ਉਹਦੇ ਬਾਅਦ ਤੁਸੀਂ ਸਾਥੋਂ ਕਰੋੜਾਂ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ। ਆਹ ਤਾਂ ਹਾਲਾਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ, akalidal ਕੁਛ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ। ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹੁੰਦਾ। ਦੇਖੋ, ਬੇਅਦਬੀ ਤੇ ਸਿਆਸਤ ਕੀਤੀ ਸਾਰਿਆਂ ਨੇ। ਆ ਜਿੰਨੇ ਕਾਂਗਰਸ ਹੈ, ਜਿੰਨੇ ਮੰਡ ਹੈ, ਜਿੰਨੇ ਦਾਦੂਵਾਲ ਹੈ, ਜਿੰਨੇ ਆਪਣੇ ਵਿਰੋਧੀ ਹੈ, ਉਹਨਾਂ ਦਾ ਮਤਲਬ ਸੀ ਕਿ ਬਾਹਰ ਬਾਹਰ ਲਓ। ਹੁਣ ਜਿਹੜਾ ਤੁਸੀਂ ਦੇਖ ਲਓ, 5-6 ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲਏ ਬੇਅਦਬੀ ਦਾ ਬਿੱਲ। ਯਾਰ, 3.5 ਸਾਲ ਦਾ ਤੁਸੀਂ ਸੋਚਿਆ ਨਹੀਂ। ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ, ਉਹਨੂੰ ਵੀ ਸਜ਼ਾ। ਇਹਦਾ ਮਤਲਬ ਕੇਜਰੀਵਾਲ ਤੇ ਪਹਿਲੇ ਪਰਚਾ ਹੋਣਾ ਚਾਹੀਦਾ, ਕਿਉਂਕਿ ਪਿਛਲੀ ਬੇਅਦਬੀ ਕੁਰਾਨ ਸ਼ਰੀਫ ਦੀ ਉਹਨੇ ਕਰਾਈ ਸੀ। ਅੱਜ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ, ਜਦੋਂ ਦਿਲ 'ਚ ਨਾ ਖੋਟ ਹੋਏ, ਸਾਹਮਣੇ ਆ ਜਾਂਦੀਆਂ ਚੀਜ਼ਾਂ। ਪ੍ਰਗਟ ਸਿੰਘ ਨੇ ਹੁਣੀ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹੁੰਦਾ, ਸਾਡੀ ਸਰਕਾਰ ਦੇ ਦੌਰਾਨ ਅਸੀਂ ਦੋਸ਼ੀਆਂ ਨੂੰ ਫੜਨ ਤੇ ਨਹੀਂ ਲੱਗੇ ਸੀ, ਅਸੀਂ ਤਾਂ ਸਿਆਸਤ ਕਰਨ ਤੇ ਲੱਗੇ ਸੀ, ਅਕਾਲੀਆਂ ਨੂੰ ਰਗੜੋ, ਬਦਨਾਮ ਕਰੋ। ਪ੍ਰਗਟ ਸਿੰਘ ਨੇ ਅਸੈਂਬਲੀ 'ਚ ਕਿਹਾ। ਸੁੱਖੀ ਰੰਧਾਵੇ ਨੇ ਆਪ ਬਿਆਨ ਦਿੱਤਾ ਤੇ ਟੀਵੀ ਤੇ ਕਿਹਾ ਕਿ ਮੈਂ ਐਸਆਈਟੀ ਦੀ ਮੀਟਿੰਗਾਂ 'ਚ ਮੈਂ ਆਪ ਜਾਂਦਾ ਸੀ, ਜਿੱਥੇ ਕਮੇਟੀ ਬਣਾਈ ਸੀ। ਸਾਡਾ ਮਤਲਬ ਦੋਸ਼ੀ ਫੜਨਾ ਨਹੀਂ ਸੀ, ਸਾਡਾ ਮਤਲਬ ਸੀ akalidal ਨੂੰ ਬਦਨਾਮ ਕਰਨਾ। ਦੇਖੋ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਕੋਈ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨਹੀਂ, ਤੁਹਾਡੀ ਹੈ। ਤੁਹਾਡੇ ਬਜ਼ੁਰਗਾਂ ਨੇ ਆਹ ਪਾਰਟੀ ਨੂੰ ਖੜਾ ਕੀਤਾ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਆਹ ਪਾਰਟੀ ਖੜੀ ਕੀਤੀ ਹੈ, ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ। ਭਾਵੇਂ ਆਜ਼ਾਦੀ ਤੋਂ ਪਹਿਲੇ, ਭਾਵੇਂ ਆਜ਼ਾਦੀ ਤੋਂ ਬਾਅਦ, ਜੇ ਕਿਸਾਨ ਦੀ ਗੱਲ ਆਈ, ਗਰੀਬ ਦੀ ਗੱਲ ਆਈ, ਮਜ਼ਦੂਰ ਦੀ ਗੱਲ ਆਈ, ਪੰਜਾਬ ਦੀ ਗੱਲ ਆਈ, ਖਾਲਸਾ ਪੰਥ ਦੀ ਕੋਈ ਗੱਲ ਆਈ, ਅੱਗੇ ਹੋ ਕੇ akalidal ਖੜਾ ਰਿਹਾ। ਪਰ ਅੱਜ ਕਮਜ਼ੋਰ ਕਰਤਾ ਇਹਨਾਂ ਬੰਦਿਆਂ ਦੇ ਕਹਿਣ ਤੇ। ਤੇ ਹੋਇਆ ਕੀ ਹੁਣ? ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ।
ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਹਿੰਮਤ ਨਹੀਂ ਸੀ ਕਿਸੇ ਨੂੰ ਤੋਂ ਹੱਥ ਲਾਉਣ ਦੀ, ਉਹ ਵੀ ਤੋੜ ਦਿੱਤਾ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਤਖਤ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ, ਤੇ ਹੁਣ ਐਸਜੀਪੀਸੀ ਤੇ ਕਰਨ ਲੱਗੇ ਸੀ। ਆ ਦੋ ਵਾਰ ਮੈਂ ਕਹਿੰਦਾ ਬਹਾਦਰ ਮੈਂਬਰ ਬੈਠੇ ਇੱਥੇ, ਲਾਲਚਾਂ ਦਿੰਦੇ ਸੀ ਕਿ ਤੁਸੀਂ ਆ ਜਾਓ ਸਾਡੇ ਨਾਲ, ਪਰ ਡਟ ਕੇ ਖੜੇ ਰਹੇ। ਇੱਥੋਂ ਤੱਕ ਆ ਗਏ ਤੁਹਾਡੇ ਕੋਲ ਜੇ ਹਲੇ ਵੀ ਆਪਣੀ ਫੌਜ ਨੂੰ ਨਹੀਂ ਤਗੜਾ ਕੀਤਾ, ਫਿਰ ਪਾਣੀ ਉੱਤੋਂ ਦੀ ਟੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ। ਆਪਣਾ punjab ਹੈ, ਆਪਣਾ punjab ਹੈ, ਰਹਿਣਾ ਇੱਥੇ ਹੈ। ਹੁਣ ਤਾਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਤਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ। ਕਿੱਥੇ ਜਾਣਗੇ ਤੁਹਾਡੇ ਬੱਚੇ? ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ punjab 'ਚ, ਤਾਂ ਹੀ ਆਪਣੇ ਬੱਚੇ ਤੇ ਖੁਸ਼ ਰਹਿਣਗੇ, ਤਾਂ ਹੀ ਤੁਹਾਡੀ ਤਰੱਕੀ ਹੋਊਗੀ। ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ, ਸ਼੍ਰੋਮਣੀ akalidal. ਤਜਰਬੇ ਕਰ ਲਏ ਆਪਾਂ, ਦੇਖ ਲਿਆ ਬਦਲਾਅ, ਦੇਖ ਲਿਆ ਕਾਂਗਰਸੀ ਨੂੰ, ਹੁਣ ਕਿੰਨੇ ਤਜਰਬੇ ਕਰਾਂਗੇ? ਹੁਣ ਫਿਰ ਤੋਂ ਆਉਣਗੇ ਤੁਹਾਡੇ ਕੋਲੇ ਕਾਂਗਰਸੀ, ਕਹਿਣਗੇ ਆਹ ਦੇਵਾਂਗੇ, ਆਹ ਦੇਵਾਂਗੇ, ਆਹ ਦੇਵਾਂਗੇ। ਡੱਕਾ ਨਹੀਂ ਦੇਣਾ, ਕਿਉਂਕਿ ਪਹਿਲਾਂ 50 ਸਾਲ ਦਾ ਇਤਿਹਾਸ ਦੇਖ ਲਓ। ਹੁਣ ਝਾੜੂ ਵਾਲੇ ਵੀ ਕਹਿਣਗੇ, ਕੋਈ ਨਾ ਕੋਈ ਡਰਾਮਾ ਕਰਨਗੇ, ਜਾਂ ਕਿਸੇ ਹੋਰ ਆਪਣੇ ਬੰਦੇ ਨੂੰ, ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਸ਼ੂਸ਼ਾ ਛੱਡਤਾ ਸੀ। ਆਪਾਂ ਇੱਕਦਮ ਹੀ ਬਗੈਰ ਸੋਚੇ ਸਮਝੇ ਦੇਖੇ ਝੰਡਾ ਚੱਕ ਲੈਂਦੇ ਹਾਂ ਤੇ ਬਾਅਦ 'ਚ ਪਛਤਾਉਂਦੇ ਰਹਿੰਦੇ ਹਾਂ। ਅੱਜ ਹਾਲਾਤ ਆ ਬਣ ਗਈ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ, ਫਿਰੌਤੀਆਂ ਲਈ ਜਾਂਦੇ ਆ, ਵਪਾਰੀ punjab ਨੂੰ ਛੱਡ ਕੇ ਜਾ ਰਹੇ ਆ। ਮੈਂ ਲੁਧਿਆਣੇ ਗਿਆ, ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ, ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆ, ਉੱਥੇ ਕਾਰਖਾਨਾ ਲਾਇਆ। ਮੈਂ ਕਿਹਾ ਕਿਉਂ? ਕਹਿੰਦੇ ਕੀ ਕਰੀਏ, ਇੱਕ ਪਾਸੇ ਤਾਂ ਗੈਂਗਸਟਰ ਆ, ਸਭ ਤੋਂ ਫਿਰੌਤੀ ਲੈਂਦੇ ਆ, ਦੂਜੇ ਪਾਸੇ ਕੇਜਰੀਵਾਲ ਆ, ਰੋਜ਼ ਬੁਲਾ ਲੈਂਦਾ ਕਿ ਮੈਨੂੰ 4 ਕਰੋੜ ਦਿਓ ਤੁਹਾਡੀ ਵਾਸਤੇ, ਮੈਨੂੰ 5 ਕਰੋੜ ਦਿਓ, ਅਸੀਂ ਕਿੰਨਾ ਦੇਵਾਂਗੇ? ਜੇ ਆਪਣੀ ਇੰਡਸਟਰੀ ਚਲੀ ਗਈ ਇੱਥੋਂ, ਵਪਾਰੀ ਚਲੇ ਗਏ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ, ਤੇ ਫਿਰ ਹੋਊਗਾ ਕੀ? ਤੇ ਹਲੇ ਤਾਂ ਤੁਹਾਡੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ, ਹੁਣ ਫਿਰ ਤੋਂ ਕੱਟ ਲੱਗਣ ਲੱਗ ਗਏ। ਕਿਉਂ ਲੱਗਣ ਲੱਗ ਗਏ? ਕਿ 10 ਸਾਲ ਹੋ ਗਏ ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ। ਮੰਗ ਵੱਧ ਗਈ ਹੈ। ਜਿਹਦੇ ਘਰੇ ਕੂਲਰ ਹੁੰਦਾ ਸੀ ਏਸੀ ਲਾ ਲਏ, ਏਸੀ ਵਾਲੇ ਨੇ ਦੋ ਲਾ ਲਏ, ਬਿਜਲੀ ਦੀ ਮੰਗ ਆਹ ਤਾਂ ਚੰਗਾ ਸੀ, ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ, 10 ਸਾਲ ਟਪਾ ਦੇ ਤੁਹਾਡੇ। ਜੇ ਫਿਰ ਤੋਂ ਆਪਾਂ ਗਲਤੀ ਕਰ ਗਏ ਆ ਗਏ, ਫਿਰ ਤਾਂ ਰਾਤ ਨੂੰ ਮੱਛਰ ਵੱਢਿਆ ਕਰਨਗੇ ਤੁਹਾਨੂੰ।
ਤੁਸੀਂ ਇੱਕ ਗੱਲ ਦੇਖੋ, ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ 10, 15, 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ, ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ, ਜੋ ਜੋ ਵੀ ਲਿਖ ਲਓ ਸਾਰੇ। ਮੈਂ ਕਿਹਾ ਸੀ ਬਿਜਲੀ ਆਪੋ ਆਮ ਕਰ ਦੂੰਗਾ, ਕਹਿੰਦੇ ਸੀ ਉਦੋਂ ਲੋਕੀ ਕਿਵੇਂ ਹੋ ਸਕਦੀ ਹੈ, ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ। ਮੈਂ ਕਿਹਾ ਸੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ 4-6 ਲੇਨ ਦੀਆਂ ਸੜਕਾਂ ਦੀ ਬਣਾ ਲਾਂਗੇ, ਭਾਵੇਂ ਬੰਬ ਸਿੱਟ ਦਿਓ, ਆ ਸੜਕਾਂ ਬਣੀਆਂ ਕਿ ਨਹੀਂ? ਹੁਣ ਤੁਸੀਂ ਜ਼ੀਰੇ ਤੋਂ ਅੰਮ੍ਰਿਤਸਰ ਜਾਂਦੇ ਹੋ, ਅੰਮ੍ਰਿਤਸਰ ਬਠਿੰਡੇ ਜਾਂਦੇ ਹੋ, ਨਜ਼ਾਰਾ ਆਉਂਦਾ ਕਿ ਨਹੀਂ? ਏਅਰਪੋਰਟ ਬਣਾਤੇ, ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ, ਜਿਹੜੇ ਜ਼ੀਰੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ, ਉਹ ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ, ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, 1.5 ਸਾਲ ਰਹਿ ਗਿਆ। ਦੇਖੋ, ਜੇ ਆਪਾਂ ਇਕੱਠੇ ਨਾ ਹੋਏ, ਇੱਕ ਮੁੱਠ ਨਾ ਹੋਏ, ਆਪਾਂ punjab ਨੂੰ ਨਾ ਬਚਾਇਆ। ਤੁਹਾਡੇ ਤੇ ਜ਼ਿੰਮੇਵਾਰੀ ਹੈ, ਆਪਣੇ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਤੁਹਾਡੇ ਤੇ ਜ਼ਿੰਮੇਵਾਰੀ ਹੈ ਹੁਣ punjab ਬਚਾਉਣ ਨੂੰ। ਮੈਂ ਇਕੱਲਾ ਨਹੀਂ ਕਰ ਸਕਦਾ, ਤੁਸੀਂ ਸਾਥ ਦੇ ਦਿਓ। ਆ ਦਿੱਲੀ ਵਾਲਿਆਂ ਨੂੰ ਭਜਾਓ ਇੱਥੋਂ, ਇਹਨਾਂ ਨੂੰ ਬਾਰਡਰ ਟਪਾਈਏ ਤਾਂ ਹੀ punjab ਬਚੂਗਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਹੀਰੋ ਪਰਿਵਾਰ, ਸਰ ਹਰਚਰਨ ਸਿੰਘ ਹੀਰੋ ਜੀ, ਜਿਨ੍ਹਾਂ ਨੇ ਆਪਣੀ ਸਿਆਸੀ ਜੀਵਨ akalidal ਤੋਂ ਸ਼ੁਰੂ ਕੀਤਾ ਸੀ, 1980 ਵਿੱਚ ਸੀ ਮੱਲਾ ਐਮਐਲਏ, ਇੱਥੋਂ 1980 71 ਤੋਂ ਸ਼ੁਰੂ ਕੀਤਾ ਸੀ, 80 'ਚ ਇੱਥੋਂ ਐਮਐਲਏ ਬਣੇ। ਉਹਦੇ ਬਾਅਦ ਕਾਂਗਰਸ ਗਏ, ਉੱਥੇ ਵੀ ਟੌਪ ਵਰਕਿੰਗ ਪ੍ਰਧਾਨ ਰਹੇ ਹੈ। ਅੱਜ ਸਹੀ ਮਾਇਨੇ ਤੇ ਘਰ ਵਾਪਸੀ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੇ ਬੇਟੇ ਹਰਪ੍ਰੀਤ ਜੀ ਨੂੰ। ਇੱਕ ਬਹੁਤ ਵੱਡੀ ਸ਼ਖਸੀਅਤ ਸਾਡੀ ਪਾਰਟੀ ਚ ਆਈ ਹੈ, ਤਾਕਤ ਬਣ ਗਈ ਸਾਡੀ। ਤੋ ਇਸ ਕਰਕੇ ਮੈਂ ਉਹਨਾਂ ਨੂੰ ਪਾਰਟੀ ਚ ਆਉਣ ਤੇ ਮੈਂ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਸਾਰਿਆਂ ਨੂੰ, ਸਾਥੀਆਂ ਨੂੰ ਪਰਿਵਾਰ ਵਾਂਗੂ ਰੱਖਾਂਗੇ। ਤੇ ਮੈਂ ਅੱਜ ਕਹਿਣਾ ਵੀ ਚਾਹੁੰਦਾ, ਅੱਜ ਦੇ ਬਾਅਦ ਹਰਪ੍ਰੀਤ ਜੀ, ਜ਼ੀਰੇ ਹਲਕੇ ਦੀ ਜ਼ਿੰਮੇਵਾਰੀ ਤੁਸੀਂ ਸੰਭਾਲੋ। ਪਰ ਮੈਂ ਸੇਖੋਂ ਸਾਹਿਬ ਨੂੰ ਕਹਿਣਾ ਚਾਹੁੰਦਾ, ਸੇਖੋਂ ਸਾਹਿਬ ਆ ਮੇਰੇ, ਦੇਖੋ ਸੇਖੋਂ ਸਾਹਿਬ ਮੇਰੇ ਪਿਤਾ ਜੀ ਦੇ ਐਜੇ ਸਾਥੀ, ਕੋਈ ਮਰਜ਼ੀ ਤੂਫਾਨ ਆਇਆ, ਬਾਦਲ ਸਾਹਿਬ ਨੂੰ ਅੱਗੇ ਢਾਲ ਬਣ ਜਾਂਦੇ ਸੀ। ਮੇਰੇ ਨਾਲ ਵੀ ਉਵੇਂ, ਮੈਂ ਤਾਂ ਇਹਨਾਂ ਦੇ ਬੱਚਿਆਂ ਵਰਗਾ ਹਾਂ।
akalidal ਅੱਜ ਤਕੜਾ ਹੈ, ਇਹ ਜਿਹੇ ਲੋਕਾਂ ਦਾ, ਆ ਜਿਹੜੇ ਬੈਠੇ ਆ, ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਜੇਲ੍ਹਾਂ ਜਾਣ ਦੀ ਪਰਵਾਹ ਨਹੀਂ ਕੀਤੀ, ਜਾਨ ਦੀ ਪਰਵਾਹ ਨਹੀਂ ਕੀਤੀ, ਲੜਾਈ ਲੜੀ, ਦਿਨ ਹੋਏ ਰਾਤ ਹੋਏ। ਉਹੀ ਸਪਿਰਿਟ ਆਪਣੇ ਬਜ਼ੁਰਗਾਂ ਵਾਲੀ ਜਿਹੜੀ ਸਪਿਰਿਟ ਹੈ ਨਾ, ਜਿਹੜੇ ਤੁਹਾਡੇ ਬਜ਼ੁਰਗਾਂ 'ਚ akalidal ਪ੍ਰਤੀ, ਪੰਥ ਪ੍ਰਤੀ ਸਪਿਰਿਟ ਸੀ, ਉਹ ਸਪਿਰਿਟ ਵਾਪਸ ਲੈ ਕੇ ਆਓ। ਉਦੋਂ ਜੇ ਤੁਹਾਡੇ ਬਜ਼ੁਰਗਾਂ ਨੂੰ ਇੱਕ ਵੀ ਆਦੇਸ਼ akalidal ਦਾ ਪ੍ਰਧਾਨ ਦਾ ਆਉਂਦਾ ਕਿ ਅੱਜ ਮੋਰਚਾ ਲਾਉਣਾ ਹੈ, ਸਾਰੇ ਘਰ ਛੱਡ ਕੇ ਪਹੁੰਚ ਜਾਂਦੇ ਸੀ। ਅੱਜ ਇੱਥੇ ਧਰਨਾ ਦੇਣਾ ਹੈ, ਸਾਰਾ ਕੰਮ ਛੱਡ ਕੇ ਘਰ ਦਾ ਉੱਥੇ ਪਹੁੰਚ ਜਾਂਦੇ ਸੀ। ਜੇ akalidal ਦਾ ਪ੍ਰਧਾਨ ਕਹਿੰਦੇ ਕਿ 5 ਸਾਲ ਜੇਲ੍ਹ ਜਾਣਾ ਪੈਣਾ ਹੈ, ਐਂ ਭੰਗੜੇ ਪਾ ਕੇ ਜੇਲ੍ਹਾਂ ਜਾਂਦੇ ਸੀ। ਉਹ ਸਪਿਰਿਟ ਵਾਪਸ ਲਿਆਓ ਜੇ punjab ਨੂੰ ਬਚਾਉਣਾ ਹੈ। ਮੈਨੂੰ ਤੁਹਾਡੇ ਤੇ ਬੜੀ ਆਸ ਹੈ ਤੁਹਾਡੇ, ਕਿਉਂਕਿ ਆਹ ਇਹੋ ਜਿਹੇ ਹਲਕੇ, ਇਹੋ ਜਿਹੇ ਹਲਕੇ ਹੈ ਜਿਹੜੀ ਅਗਲੀ ਸਰਕਾਰ 'ਚ ਜਦੋਂ ਰਿਜ਼ਲਟ ਆਏ ਤੇ ਇੱਥੇ ਵੀ 30 30, 35 35 ਹਜ਼ਾਰ ਦੀ ਲੀਡ ਆਏ, ਜਿਵੇਂ ਜ਼ੋਰਾ ਸਿੰਘ ਮਾਨ ਦੇ ਸਮੇਂ ਤੁਸੀਂ ਇੱਥੇ ਲਿਆਉਂਦੇ ਹੁੰਦੇ ਸੀ। ਸੋ ਜ਼ੀਰੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਐਡਾ ਭਾਰੀ ਇਕੱਠ ਕੀਤਾ। ਹਰਪ੍ਰੀਤ ਜੀ, ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ। ਸਮੁੱਚੀ ਟੀਮ, ਐਸਜੀਪੀਸੀ ਮੈਂਬਰ ਬੈਠੇ ਆ ਸਾਰੇ ਇੱਥੇ, ਲੀਡਰਸ਼ਿਪ ਜਿਹੜੇ ਜੀ ਪ੍ਰਧਾਨ ਬੈਠੇ ਆ ਸਾਰੇ ਸਾਹਿਬ, ਸੇਖੋਂ ਸਾਹਿਬ, ਤੁਸੀਂ ਫਿਰੋਜ਼ਪੁਰ ਮੈਨੂੰ ਪਤਾ ਤੁਹਾਡੇ ਦਿਲ 'ਚ ਹੈ, ਤੇ ਓਵਰਆਲ ਸਾਰੇ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਦੇ।